ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜ਼ਿਮਨੀ ਚੋਣ ਪੰਜਾਬ ਦੇ ਵਿੱਚ ਚਾਰ ਥਾਵਾਂ ਦੇ ਉੱਤੇ ਹੋ ਰਹੀ ਹੈ। ਵਿਧਾਨ ਸਭਾ ਦੀ ਇਹ ਜ਼ਿਮਨੀ ਚੋਣ ਹੈ ਤੇ ਗਿੱਦੜਬਾਹਾ ਦੇ ਵਿੱਚ ਕਾਫੀ ਕੁਝ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਉਮੀਦਵਾਰ ਕਾਫੀ ਇੱਕ ਦੂਜੇ ਨੂੰ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਸੇ ਦੇ ਚੱਲਦਿਆਂ ਕੁਝ ਲੋਕਾਂ ਨੇ ਅਜਿਹੇ ਸ਼ਖਸ ਕਾਬੂ ਕੀਤੇ ਜਿਹੜੇ ਪੋਸਟਰ ਲਗਾ ਰਹੇ ਸੀ ਰਾਤੋਂ ਰਾਤ। ਲੇਵੀ ਦੀ, ਜਿਹਨੂੰ ਲੇਵੀ ਲੇਟੀ ਕੁਝ ਵੀ ਕਹਿ ਲਓ, ਉਹਦੀ ਬਾਲਟੀ ਭਰੀ ਹੋਈ ਸੀ, ਹੱਥ ਦੇ ਵਿੱਚ ਪੋਸਟਰ ਸੀਗੇ। ਜਦੋਂ ਕਾਬੂ ਕੀਤਾ ਗਿਆ ਤਾਂ ਉਹ ਪੋਸਟਰ Dimpy Dhillon ਦੇ ਖਿਲਾਫ ਨਿਕਲੇ। Dimpy Dhillon ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗਿੱਦੜਬਾਹਾ ਤੋਂ, ਅਕਾਲੀ ਦਲ ਦਾ ਹਿੱਸਾ ਹੁੰਦੇ ਸੀਗੇ, ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ ਤੇ ਹੁਣ ਆਪਣੀ ਕਿਸਮਤ ਅਜ਼ਮਾ ਰਹੇ ਨੇ ਕਿ ਵਿਧਾਨ ਸਭਾ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ, ਇਹ ਤਾਂ ਵੋਟਾਂ ਦੇ ਉੱਤੇ ਨਿਰਭਰ ਕਰਦਾ ਹੈ। ਪਰ ਜਿਹੜੇ ਪੋਸਟਰ ਨੇ ਇਹ Dimpy Dhillon ਦੇ ਖਿਲਾਫ ਹੀ ਲਗਾਏ ਜਾ ਰਹੇ ਸੀਗੇ, ਜਿਨ੍ਹਾਂ ਨੂੰ ਹੁਣ ਰੋਕ ਦਿੱਤਾ ਗਿਆ ਹੈ ਤੇ ਇਲਜ਼ਾਮ ਕਾਂਗਰਸ ਦੇ ਉੱਤੇ ਲੱਗ ਗਏ ਨੇ। ਉਹ ਵਿਅਕਤੀ ਆਪਣੇ ਮੂੰਹੋਂ ਕਹਿ ਰਿਹਾ ਕਿ ਅਸੀਂ ਤਾਂ ਲੇਬਰ ਵਾਲੇ ਬੰਦੇ ਹਾਂ ਜੀ, ਦਿਹਾੜੀਦਾਰ ਹਾਂ, ਤੁਸੀਂ ਲਵਾਓਗੇ ਪੋਸਟਰ ਅਸੀਂ ਤੁਹਾਡੇ ਵੀ ਲਾ ਦਿਆਂਗੇ, ਸਾਨੂੰ ਲਾਉਣ ਲਈ ਕਿਹਾ ਸੀ ਤਾਂ ਅਸੀਂ ਲਾ ਰਹੇ ਹਾਂ। ਹਾਲਾਂਕਿ ਉਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਕਾਬੂ ਕੀਤਾ ਉਹਨਾਂ ਨੇ ਕਹਿ ਵੀ ਦਿੱਤਾ ਕਿ ਹੁਣ ਤੁਸੀਂ ਚਲੇ ਜਾਓ, ਅਜਿਹਾ ਕੰਮ ਨਾ ਕਰੋ, ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਭਾਈਚਾਰਕ ਸਾਂਝ ਨੂੰ ਬਣੀ ਰਹਿਣ ਦਿਓ। ਤੁਸੀਂ ਵੀ ਦੇਖੋ ਥੋੜ੍ਹੀ ਜਿਹੀ ਵੀਡੀਓ ਜਿਹਦੇ ਵਿੱਚ ਸਾਰਾ ਕੁਝ ਤੁਸੀਂ ਵੀ ਕਲੀਅਰ ਦੇਖ ਸਕਦੇ ਹੋ।
ਕਿਹਨੇ ਭੇਜਿਆ ਤੈਨੂੰ ਆ ਪੋਸਟਰ ਦੇ ਕੇ? ਕਲੀਅਰ ਦੱਸ ਗੱਲ ਵੀ ਕਿਹਨੇ ਭੇਜਿਆ ਤੈਨੂੰ?
ਆ ਆ ਨੰਬਰ ਆ ਨੰਬਰ ਲਾ ਲਓ, ਗੱਲ ਕਰ ਲਓ।
ਨੰਬਰ ਨਹੀਂ ਸਾਨੂੰ ਦੱਸ ਵੀ ਤੈਨੂੰ
ਦੱਸ ਤਾਂ ਦੇ ਕਿਹਨੇ ਭੇਜਿਆ, ਕਿਹਨੇ ਤੈਨੂੰ? ਉਹ ਉੱਥੋਂ ਬ- ਉੱਥੋਂ ਦਫ਼ਤਰੋਂ ਆਇਆ ਸੀ।
ਕਿਹੜੇ ਦਫ਼ਤਰੋਂ?
ਆ Raja Warring ਕੇ।
ਆ ਅਕਾਲੀ ਦਲ ਦੇ ਪੋਸਟਰ ਹੈ ਜੀ, ਉੱਤੇ ਲੋਗੋ ਲਾਇਆ ਸ਼੍ਰੋਮਣੀ ਅਕਾਲੀ ਦਲ, ਤੇ Raja Warring ਦੇ ਦਫ਼ਤਰ ਚੋਂ ਆ ਬੰਦਾ ਮੁਕਤਸਰ ਤੋਂ ਆਇਆ, ਇਹਨੂੰ ਪੋਸਟਰ ਦਿੱਤੇ ਆ, ਲੇਵੀ ਹੈ। ਆ ਪਿੰਡਾਂ 'ਚ ਪੋਸਟਰ ਲਾਈ ਜਾਂਦੇ ਆ। ਦੱਸੋ ਕੀ ਸਾਬਤ ਕਰਨਾ ਚਾਹੁੰਦੇ ਆ ਯਾਰ ਇਹ? ਉਹ ਰਾਜਾ ਸ਼ਰਮ ਕਰ ਯਾਰ, ਇਹੋ ਜਿਹੀਆਂ ਹਰਕਤਾਂ ਨਾ ਕਰ, ਤੈਨੂੰ ਲੋਕਾਂ ਨੇ ਸਮਝ ਲਿਆਗਾ। ਵੋਟਾਂ ਮੰਗ ਸਿੱਧਾ ਹੋ ਕੇ, ਜੇ ਲੋਕ ਪਾਉਂਦੇ ਆ ਤਾਂ ਪਵਾ ਲਾ, ਇਹੋ ਜਿਹੀਆਂ ਹਰਕਤਾਂ ਨਾਲ ਨਹੀਂ ਲੋਕਾਂ ਨੇ ਪਾਉਣੀ ਵੋਟ। ਆ ਪੋਸਟਰ ਠੀਕ ਹੈ ਨਾ ਆਪਦੇ ਅਸੀਂ ਲੈ ਕੇ ਜਾਂਦੇ ਆ ਇਹ ਦਸ ਦਿਨ ਉਹਨੂੰ ਨਾਲੇ ਜਿਹਨੇ ਤੈਨੂੰ ਕਿਹਾ ਉਹਨੂੰ ਫੋਨ ਲਾ ਕੇ ਦੇ ਵੀ ਮੇਰੇ ਪੋਸਟਰ ਫੜ ਲਿਆ ਮੱਲਣ ਪਿੰਡ 'ਚ, ਤੇ ਆਪਦਾ ਮੋਟਰਸਾਈਕਲ ਚੱਕ ਤੇ ਆਪਦੇ ਪਿੰਡ ਜਾਉਂਦਾ।
ਅਸੀਂ ਤਾਂ ਜਾ ਵੜਦੇ ਜਾ ਬਾਈ, ਨੁਕਸਾਨ ਹੋਊਗਾ ਮੁੜ ਕੇ।
ਐਵੇਂ ਪਿੰਡਾਂ ਦਾ ਮਾਹੌਲ ਨਾ ਖਰਾਬ ਕਰਵਾ ਕੇ।
ਜਾਓ।
ਪਤਾ ਕੀ, ਅਸੀਂ ਅਸੀਂ ਮੈਂ ਵਿੱਕੀ ਨਾਲ ਗੱਲ ਕਰਨਾ ਚਾਹੁੰਦਾ, ਅਸੀਂ ਉਹ ਉਹਨੇ ਅਸੀਂ ਭੇਜਿਆ ਨਹੀਂ। ਪਿੰਡਾਂ 'ਚ ਲੋਕਾਂ ਨੂੰ ਪਿੰਡਾਂ ਦਾ ਭਾਈਚਾਰਾ ਨਾ ਖਰਾਬ ਕਰੋ। ਜਿਹੜੀ ਵੋਟ ਹੈ ਨਾ ਉਹ ਵੋਟ ਪੈ ਜਾਣ ਦਿਓ।
ਉਹ ਅਸੀਂ ਤਾਂ ਦਿਹਾੜੀਦਾਰ ਹੈਗੇ ਆ, ਹੁਣ ਤਾਂ ਤੁਸੀਂ ਕਹੋਗੇ ਅਸੀਂ ਤਾਂ ਤਾਂ ਲਾ ਦਾਂਗੇ, ਠੀਕ ਨਹੀਂ ਯਾਰ?
ਤੈਨੂੰ ਦੱਸਦਾ, ਜੇ ਤੇਰੇ ਕੋਲ ਹੋਰ ਹੈਗੇ ਤਾਂ ਸਾਨੂੰ ਫੜਾ। ਆ ਗੱਲ ਕਰ ਵਿੱਕੀ ਸਰਪੰਚ ਨਾਲ ਗੱਲ ਕਰ। ਵਿੱਕੀ ਭਈਆ ਗੱਲ ਕਰੋ ਉਹਦੇ ਨਾਲ ਗੱਲ ਕਰ।
ਮੈਂ ਕਿਹਾ ਕੀ ਕਰਾਂ ਯਾਰ।
ਦੱਸ ਸਰਪੰਚ ਸਾਹਿਬ ਆ ਕਾਂਗਰਸ ਦੇ।
ਠੀਕ ਆ ਜੀ, ਉਹ ਕਹਿੰਦਾ ਨਾ ਲਾ ਬਸ।
ਹਾਂ ਠੀਕ ਹੈ ਨਾ, ਓਕੇ ਹੋ ਗਈ ਨਾ ਗੱਲ ਹੁਣ ਪਿੰਡ ਪਹੁੰਚ ਜਾਓਗੇ।
ਜਾ ਬਈ ਆਦਾ।
ਠੀਕ ਹੈ ਬਾਈ ਵਿੱਕੀ।
ਹੁਣ ਵਿੱਕੀ ਨੇ ਕਹਿ ਤੈਨੂੰ, ਤੂੰ ਜਾ ਆਪਦਾ ਪਿੰਡ।
ਲੋੜ ਨਹੀਂ ਵੀਰੇ, ਦਿਹਾੜੀ ਤੁਸੀਂ ਆਪਦੀ ਹੋਰ ਕਰਨੀ, ਕਿੱਥੇ ਮੁੜ ਕੇ ਨੁਕਸਾਨ ਹੋਊਗਾ।
ਦੱਸਦੇ ਕਿ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ, ਇਹਨਾਂ ਚਾਰ ਥਾਵਾਂ ਦੇ ਉੱਤੇ ਵਿਧਾਨ ਸਭਾ ਲਈ ਜ਼ਿਮਨੀ ਚੋਣ ਹੋ ਰਹੀ ਹੈ। ਇਹ ਚਾਰੇ ਸੀਟਾਂ ਖਾਲੀ ਹੋਈਆਂ ਸੀ ਕਿਉਂਕਿ ਇੱਥੋਂ ਜਿਹੜੇ ਲੀਡਰ ਸੀਗੇ ਉਹ ਐਮਐਲਏ ਤੋਂ ਐਮਪੀ ਬਣ ਗਏ ਸੀਗੇ। ਲੋਕਾਂ ਨੇ ਉਹਨਾਂ ਨੂੰ ਸਿੱਧਾ ਕੇਂਦਰ ਦੇ ਵਿੱਚ ਭੇਜ ਦਿੱਤਾ ਸੀਗਾ, ਲੋਕ ਸਭਾ ਭੇਜ ਦਿੱਤਾ ਸੀ। ਤੇ Raja Warring ਦੀ ਧਰਮ ਪਤਨੀ ਗਿੱਦੜਬਾਹਾ ਤੋਂ ਚੋਣ ਮੈਦਾਨ ਦੇ ਵਿੱਚ ਹੈ, Amrita Warring. ਡੇਰਾ ਬਾਬਾ ਨਾਨਕ ਤੋਂ ਚੋਣ ਮੈਦਾਨ ਦੇ ਵਿੱਚ ਨੇ ਜਤਿੰਦਰ ਕੌਰ, ਉਹ ਵੀ ਕਾਂਗਰਸ ਦੇ ਨੇ ਤੇ ਉਹ ਦੂਜੇ ਪਾਸੇ ਧਰਮ ਪਤਨੀ ਨੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ। ਹੋਰ ਵੀ ਉਮੀਦਵਾਰ ਉਹਨਾਂ ਨੂੰ ਟੱਕਰ ਦੇ ਰਹੇ ਨੇ। ਇਸੇ ਤਰ੍ਹਾਂ ਮੀਤ ਹੇਰ ਵਾਲੀ ਸੀਟ ਸੀਗੀ ਜਿਹੜੀ ਉਹ ਖਾਲੀ ਹੋਈ ਤਾਂ ਉਹ ਉੱਥੋਂ ਐਮਪੀ ਬਣੇ ਸੀਗੇ ਸੰਗਰੂਰ ਤੋਂ, ਤਾਂ ਬਰਨਾਲਾ ਸੀਟ ਉਹਨਾਂ ਦੀ ਸੀਗੀ, ਐਮਐਲਏ ਸੀਗੀ, ਉਹ ਖਾਲੀ ਹੋ ਗਈ ਤਾਂ ਉੱਥੇ ਵੀ ਜਿਹੜੀ ਆ ਚੋਣ ਹੋ ਰਹੀ ਹੈ। ਇਸ ਤੋਂ ਇਲਾਵਾ ਚੱਬੇਵਾਲ, ਡਾਕਟਰ ਰਾਜਕੁਮਾਰ ਚੱਬੇਵਾਲ ਪਹਿਲਾਂ ਕਾਂਗਰਸ ਦਾ ਹਿੱਸਾ ਹੁੰਦੇ ਸੀ, ਆਮ ਆਦਮੀ ਪਾਰਟੀ ਦੇ ਵਿੱਚ ਆਏ ਤੇ ਮੈਂਬਰ ਪਾਰਲੀਮੈਂਟ ਬਣ ਗਏ ਤੇ ਉਹਨਾਂ ਦੀ ਸੀਟ ਵੀ ਜਿਹੜੀ ਖਾਲੀ ਹੋਈ ਸੀ ਤੇ ਉੱਥੇ ਵੀ ਚੋਣ ਹੋ ਰਹੀ ਹੈ। ਇਸ ਕਰਕੇ ਚਾਰ ਥਾਵਾਂ ਦੇ ਉੱਤੇ ਸਭ ਦਾ ਜ਼ੋਰ ਲੱਗਿਆ ਹੋਇਆ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ, ਅੱਜ ਚੋਣ ਪ੍ਰਚਾਰ ਦੇ ਉੱਤੇ ਵਿਰਾਮ ਲੱਗ ਜਾਵੇਗਾ ਤੇ ਉਸ ਤੋਂ ਬਾਅਦ 'ਚ ਵੀਹ ਨਵੰਬਰ ਨੂੰ VOTING ਹੋਣੀ ਹੈ ਤੇ ਵੋਟਾਂ ਤੋਂ ਬਾਅਦ ਤੇਈ ਨਵੰਬਰ ਨੂੰ ਨਤੀਜੇ ਆਉਣੇ ਨੇ। ਜ਼ਿਮਨੀ ਚੋਣ ਦੇ ਨਾਲ ਨਾਲ ਹੋਰਨਾਂ ਥਾਵਾਂ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਜ਼ਿਮਨੀ ਚੋਣ ਹੋ ਰਹੀ ਹੈ ਤੇ ਇਸ ਤੋਂ ਇਲਾਵਾ ਝਾਰਖੰਡ ਤੇ ਮਹਾਰਾਸ਼ਟਰ ਦੀਆਂ ਚੋਣਾਂ ਵੀ ਨੇ ਤੇ ਤੇਈ ਨਵੰਬਰ ਨੂੰ ਨਤੀਜੇ ਸਭ ਦੇ ਆ ਜਾਣੇ ਨੇ। ਹੁਣ ਦੇਖਣਾ ਹੋਵੇਗਾ ਕਿ ਕੌਣ ਜਿੱਤਦਾ, ਕੌਣ ਹਾਰਦਾ, ਕਿਉਂਕਿ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ, ਇੱਕ ਦੂਜੇ ਦੇ ਖਿਲਾਫ ਕਾਫੀ ਕੁਝ ਕੀਤਾ ਜਾਂਦਾ ਹੈ, ਬਿਆਨਬਾਜ਼ੀ ਹੁੰਦੀ ਹੈ। ਤਾਂ ਹੁਣ ਅੱਜ ਜਿਹੜਾ ਪੋਸਟਰਾਂ ਵਾਲਾ ਮਾਮਲਾ ਹੈ, ਇਹ ਵੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਵੱਡਾ ਸਵਾਲ ਇਹ ਹੈ ਕਿ ਇਹਨਾਂ ਨੂੰ ਛੱਡ ਦਿੱਤਾ ਗਿਆ, ਕੋਈ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ, ਇਹ ਵੀ ਸਵਾਲ ਹੈ। ਅਪਡੇਟ ਆਏਗੀ ਤੁਹਾਨੂੰ ਜ਼ਰੂਰ ਦੱਸਾਂਗੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।